ਹੈਲੋ, ਓਏ ਇੱਧਰ, ਓਏ ਲੈ, ਉਹ ਫੜੀ ਇਹਨੂੰ, ਫੜੀ ਇਹਨੂੰ ਭੱਜ ਕੇ। ਇਹਨੂੰ ਫੜ ਕੇ ਰੱਖੋ ਵੀਰ, ਹੁਣ ਇਹਨੂੰ ਛੱਡਿਓ ਨਾ, ਛੱਡਿਓ ਨਾ। ਬਾਬੇ ਉਦੋਂ ਕੀ ਹੈਗਾ ਤੇ ਇੱਕ ਆਪਣੇ ਇੱਥੇ ਲਾਗੇ ਵੀ ਆ। ਮੈਨੂੰ ਇਹ ਵੀ ਇੱਕ ਉਦੋਂ ਕੀ ਤੇ ਮੈਂ ਲੈ ਜਾਊਂ ਇਹਨੂੰ, ਸਵੇਰੇ ਲੈ ਜਾਊਂਗਾ। ਇੱਕ ਉਦੋਂ ਕੀ ਹੁਣ ਇੱਥੇ ਬਟਾਲੇ ਕੋਲ ਵੀ ਹੈਗਾ।
ਦੇ ਹਾਲਾਤ ਚੰਗੇ ਹੁਣ ਲੋਕਾਂ ਨੇ ਇਹਨੂੰ 10-10 ਦੇ ਕੇ ਇਹਨੂੰ ਸ਼ਰਾਬ ਦੇ ਕੇ।
ਅੱਛਾ ਜੀ। ਅਸੀਂ ਵਲਟੋਹੇ ਤੋਂ ਇੱਕ ਭਗਤ ਲਿਆ ਵਾ, ਮੈਂਟਲੀ ਡਿਸਟਰਬ ਵਾ, ਤੇ ਮੈਂ ਤੁਹਾਨੂੰ ਉਹਦੀ ਫੋਟੋ ਭੇਜਾਂ, ਕੀ ਤੁਸੀਂ ਪਛਾਣ ਸਕਦੇ ਜੇ? ਉਹ ਆਪਣਾ ਪਿੰਡ ਉਦੋਂ ਕੀ ਦੱਸਦਾ ਵਾ।
ਅੱਛਾ ਜੀ।
ਹਾਂਜੀ, ਤੇ ਮੈਂ ਭੇਜਾਂ ਤੁਹਾਨੂੰ ਫੋਟੋ ਉਹਦੀ?
ਕੋਈ ਗੱਲ ਨਹੀਂ, ਪਾ ਦਿਓ।
ਹਾਂ, ਮੈਨੂੰ ਹੁਣੇ ਫੋਨ ਲਾ ਕੇ ਦੱਸਿਓ ਵੀ ਤੁਹਾਡੇ ਪਿੰਡ ਦਾ ਵਾ ਕਿ ਜਾਂ ਨਹੀਂ। ਇਹ ਵੀਰਾ ਦੱਸਦਾ ਕੁਝ ਆਪਣੇ ਬਾਰੇ?
ਥੋੜਾ ਬਹੁਤ ਦੱਸਦਾ।
ਤੇ ਵੀਰੇ ਕਦੋਂ ਮਿਲਿਆ ਤੁਹਾਨੂੰ? ਇੱਧਰ ਹੋ ਜਾਓ, ਸਾਈਡ ਤੇ ਹੋ ਜਾਓ।
ਹਫ਼ਤਾ ਹੋ ਗਿਆ ਇਹ।
ਅੱਛਾ, ਹਫ਼ਤਾ।
ਜ਼ਿਆਦਾ ਹੀ ਹੋ ਗਿਆ।
ਹਫ਼ਤਾ ਹੋ ਗਿਆ ਇੱਥੇ ਤੁਰਿਆ ਫਿਰਦਾ। ਅੱਛਾ, ਕਦੇ ਇੱਧਰ ਤੁਰਿਆ ਫਿਰਦਾ, ਕਦੇ ਇੱਧਰ। ਨਾ ਕੀ ਇਹ ਵੀਰੇ, ਕੋਈ ਪਿੰਡ ਪੁੰਡ ਦੱਸਦਾ ਆਪਣਾ?
ਪਿੰਡ ਥੋੜਾ ਕਦੀ ਹੋਰ ਤਰ੍ਹਾਂ ਪਤਾ।
ਅੱਗੇ ਉਦੋਂ ਕੀ ਨਹੀਂ ਬੋਲਿਆ ਇਹਨੇ?
ਆਹੋ, ਕਲੀਅਰ ਨਹੀਂ ਨਾ ਪਤਾ।
ਆ ਨਾ, ਉਦੋਂ ਕੀ ਬੋਲਿਆ ਸੀ। ਅੱਛਾ।
ਉਦੋਂ ਵੀ ਤਾਂ ਫਿਰ ਲੱਗ ਗਿਆ ਆਪਣੇ।
ਅੱਛਾ, ਨਹੀਂ, ਉਦੋਂ ਕੀ ਇੱਕ ਤੇ ਇੱਥੇ ਵੀ ਆ, ਹੁਣ ਇੱਕ ਉਧਰ ਬਟਾਲਾ ਸਾਈਡ ਵੀ ਆ। ਹੁਣ ਪਤਾ ਲੱਗੇ ਨਾ ਉਦੋਂ ਕੀ ਕਿਹੜਾ, ਉਦੋਂ ਕੀ ਮਾੜੀ ਆ ਜਾਂ ਉਦੋਂ ਕੀ ਕਿਹੜਾ ਵਾ।
ਕਿਹੜਾ ਜਿਹੜਾ ਮਾੜੀ ਲੱਗ ਗਿਆ?
ਹਾਂ। ਨਾਂ ਕੀ ਤੇਰਾ?
ਹਾਂ, ਨਾਂ ਕੀ ਆ?
ਨਾਂ ਦੱਸ ਕੀ ਤੇਰਾ? ਪਤਾ ਵੀਰ ਕਦੋਂ ਦਾ ਇਹ ਫਿਰਦਾ ਵਾ?
ਇਹਨੂੰ ਵੀ ਬੜਾ ਜਦੋਂ ਪਹਿਲਾਂ ਦੇ ਹਾਲਾਤ ਚੰਗੇ ਸੀ।
ਇੱਧਰ ਆ ਜਾਓ।
ਪਹਿਲਾਂ ਦੇ ਹਾਲਾਤ ਚੰਗੇ, ਹੁਣ ਲੋਕਾਂ ਨੇ ਇਹਨੂੰ 10-10 ਦੇ ਕੇ ਇਹਨੂੰ ਸ਼ਰਾਬ ਦੇ ਕੇ।
ਅੱਛਾ ਜੀ।
ਹੁਣ ਉਹ ਖਾਣ ਪੀਣ ਨਾਲ ਕੋਈ ਨਹੀਂ, ਹੁਣ ਇਹਨੂੰ ਇੱਕ 10 ਦੇ ਦੇ ਤੇ ਮੈਂ ਇਹਨੂੰ ਵੀਡੀਓ ਨੂੰ ਸ਼ਰਾਬ ਪੀ।
ਇੱਧਰ ਆ ਜਾਓ, ਇੱਧਰ ਲੱਗ ਆ ਜਾਓ, ਇੱਧਰ ਆ ਜਾਓ।
ਕਦੀ ਐਨੂੰ।
ਇੱਧਰ ਆ ਜਾਓ। ਅੱਛਾ।
ਪਹਿਲਾਂ ਹਾਲਾਤ ਇਹਦੇ ਸੀ ਸਹੀ ਸੀ।
ਹਾਂਜੀ।
ਸਹੀ ਲੀੜੇ ਪਾਉਂਦਾ, ਸਹੀ ਸੌਂਦਾ ਪੈਂਦਾ ਸੀ।
ਅੱਛਾ।
ਤੇ ਲੋਕਾਂ 10-10 20-20 ਦੇ ਕੇ ਇਹਦੇ ਹਾਲਾਤ ਮਾੜੇ ਕਰਦੇ, ਇਹਨੂੰ ਸ਼ਰਾਬ ਦੇ ਕੇ।
ਸ਼ਰਾਬ ਦੇ ਕੇ ਜ਼ਿਆਦਾ। ਇੱਥੇ ਕਿੰਨੇ ਕੁ ਦਿਨਾਂ ਤੋਂ ਪਤਾ ਤੁਹਾਨੂੰ ਇਹ?
ਇਹ ਘੱਟੋ ਘੱਟ 6 ਮਹੀਨੇ ਤੋਂ ਜ਼ਿਆਦਾ ਹੀ ਹੋਏ ਪਏ ਇਹਨੂੰ। ਨਾ ਨਾ, ਇਹਨੂੰ ਸਾਲ ਤੋਂ ਪਹਿਲਾਂ ਉੱਥੇ ਸੌਂਦਾ ਤੇ ਭਾਈ ਚੌਲੇ ਮੋੜ ਤੇ।
ਅੱਛਾ, ਇੱਥੇ ਤਾਂ ਨਾ ਮਹੀਨਾ ਹੀ ਹੋਇਆ।
ਉੱਥੇ ਸੌਂਦਾ ਤੇ ਉਦੋਂ ਜੋ ਸ਼ਰਾਬ ਪੀਣ ਪੈ ਗਿਆ, ਉਹ ਬੰਦਾ ਉੱਥੇ ਵੀ ਇੱਕ ਇਦਾਂ ਦਾ ਸੌਂਦਾ ਵਾ।
ਅੱਛਾ।
ਉਹ ਸ਼ਰਾਬ ਨਹੀਂ ਪੀਂਦਾ।
ਅੱਛਾ।
ਇਹਦੇ ਕਰਕੇ ਉਹਨੇ ਫਿਰ ਇੱਥੇ ਲਾਗੇ ਨਹੀਂ ਆਉਂਦੇ ਪਾਉਂਦਾ।
ਹੈਗਾ ਇੱਧਰ ਆ, ਮੇਰਾ ਭਰਾ ਇੱਧਰ ਆ।
ਇਹ ਲੀੜੇ ਕੱਪੜੇ ਵਧੀਆ ਪਾਉਂਦਾ, ਚਿੱਟੇ ਲੀੜੇ ਲੋਕੀ ਦਿੰਦੇ ਸੀ। ਸਿਰਫ ਜਦੋਂ ਲੋਕਾਂ ਨੇ ਇਹਨੂੰ ਭੇਜ ਕੇ ਨਾ ਸ਼ਰਾਬ ਤੇ, ਫਿਰ ਤੈਨੂੰ ਹਰ ਕੋਈ ਫਿਰ ਪਛਾਣ ਜਾਂਦਾ।
ਹਾਂਜੀ। ਅੱਛਾ। ਓਏ ਹੈਲੋ, ਓਏ ਇੱਧਰ, ਓਏ ਲੈ, ਉਹ ਫੜੀ ਇਹਨੂੰ, ਫੜੀ ਇਹਨੂੰ, ਭੱਜ ਕੇ ਫੜੀ ਯਾਰ, ਆਕਾਸ਼ ਫੜੀ, ਭੱਜ ਗਏ।
ਇਹਨੇ ਜਾਣਾ ਉੱਥੇ, ਉੱਥੇ ਟਿਕਾਣੇ ਤੇ ਜਾਣਾ, ਦੂਰ ਨਹੀਂ, ਬਾਬੇ ਕੋਲ ਪਹੁੰਚ ਜਾਣਾ ਨੇ ਉੱਥੇ ਹੀ।
ਹੁਣ ਪਤਾ ਨਹੀਂ ਲੱਭਣਾ ਕਿ ਨਹੀਂ ਲੱਭਣਾ।
ਉਹ ਵੇ, ਮਗਰ ਘਲਾਤਾ ਮੋਟਰਸਾਈਕਲ ਤੇ ਮੁੰਡੇ ਉਹ।
ਅੱਛਾ, ਇਹਨੂੰ ਫੜ ਕੇ ਰੱਖੋ ਵੀਰ, ਹੁਣ ਇਹਨੂੰ ਛੱਡਿਓ ਨਾ, ਛੱਡਿਓ ਨਾ। ਮੈਨੂੰ ਇਹ ਆ ਕਿ ਆਪਣਾ ਪਰਿਵਾਰ ਦੱਸ ਦੇ, ਕੋਈ ਆਪਣਾ ਏਰੀਆ ਦੱਸ ਦੇ ਤੇ ਵੀਡੀਓ ਦੇ ਥਰੂ ਇਹਦਾ ਪਰਿਵਾਰ ਲੱਭ ਜਾਊਗਾ।
ਕਿਹੜਾ ਪਿੰਡ ਤੇਰਾ?
ਮੇਰਾ ਭਰਾ ਡਰ ਨਾ, ਅਸੀਂ ਤੈਨੂੰ ਕੁਝ ਨਹੀਂ ਕਹਿੰਦੇ, ਠੀਕ ਆ? ਤੈਨੂੰ ਤੇਰੇ ਘਰੇ ਭੇਜਣਾ ਵਾ। ਘਰੇ ਜਾਣਾ ਆਪਣੇ? ਤੇ ਜਾਣਾ ਤੇ ਫਿਰ ਦੱਸ ਨਾ ਵੀ ਪਿੰਡ ਦੱਸ, ਤੇਰਾ ਪਿੰਡ ਕਿਹੜਾ ਵਾ, ਤੇਰਾ ਨਾਂ ਕੀ ਆ, ਤੇਰੇ ਪਿਓ ਦਾ ਨਾਂ ਕੀ ਆ, ਕੁਝ ਨਾ ਕੁਝ ਤੇ ਦੱਸ।
ਡਰਨਾ ਮੇਰਾ ਭਰਾ। ਤੇਰਾ ਨਾਂ, ਬਾਪੂ ਦਾ ਨਾਂ ਕੀ ਆ?
ਉਹ ਅਸਲ 'ਚ ਮਿਸਤਰੀ ਸੀ।
ਪੈਗ ਬੁੱਕ ਵੀ ਲੱਗਿਆ ਨਾ ਤਾਂ ਡਰ ਗਿਆ। ਬਾਪੂ ਦਾ ਨਾਂ ਕੀ ਤੇਰੇ ਦਾ?
ਕਰਮਾ ਸਿੰਘ।
ਕਰਮਾ ਵਾ।
ਪਿੰਡ ਕਿਹੜਾ?
ਪਿੰਡ ਕਿਹੜਾ?
ਮੇਰਾ ਉਦੋਂ ਕਿਉਂ।
ਉਦੋਂ ਕੀ? ਕਿਹੜਾ ਉਦੋਂ ਕੀ ਆ? ਉਦੋਂ ਕੀ ਮਾੜੀ ਆ ਹੈ? ਲਾਗੇ ਕਿਹੜਾ ਪਿੰਡ ਤੇਰੇ ਪਿੰਡ ਦੇ ਲਾਗੇ ਕਿਹੜਾ ਵਾ?
ਦੱਸ ਦੇ, ਦੱਸ ਦੇ।
ਤੇਰੇ ਪਿੰਡ ਦੇ ਕੋਲ ਕਿਹੜਾ ਪਿੰਡ ਆ?
ਘਾਬਰਨਾ ਕੋਈ ਗੱਲ ਨਹੀਂ, ਦੱਸ ਦੇ।
ਸ਼ਾਵਾ ਨੂੰ ਪਤਾ ਵਾ ਇਹਦੇ ਪਿੰਡ ਦਾ, ਉਹਨਾਂ ਨੂੰ ਦੱਸਿਆ ਪਹਿਲਾਂ ਇਹਨੇ।
ਹਾਂਜੀ।
ਨਹੀਂ, ਇੰਨਾ ਕੁ ਦੱਸਦਾ ਅਜੇ ਵੀ, ਇੰਨਾ ਕੁ।
ਅੱਛਾ।
ਕੋਈ ਨਹੀਂ, ਦੱਸ।
ਬਾਬੇ ਉਦੋਂ ਕੀ ਹੈਗਾ ਤੇ ਇੱਕ ਆਪਣੇ ਇੱਥੇ ਲਾਗੇ ਵੀ ਆ। ਮੈਨੂੰ ਇਹ ਵੀ ਇੱਕ ਉਦੋਂ ਕੀ ਤੇ ਮੈਂ ਲੈ ਜਾਊ ਇਹਨੂੰ, ਸਵੇਰੇ ਲੈ ਜਾਊਂਗਾ। ਇੱਕ ਉਦੋਂ ਕੀ ਹੁਣ ਇੱਥੇ ਬਟਾਲੇ ਕੋਲ ਵੀ ਹੈਗਾ ਵਾ।
ਨਹੀਂ ਨਹੀਂ ਨਹੀਂ, ਇਹੋ ਹੀ ਆ, ਮਾੜੀ ਉਦੋਂ ਕੀ ਆ।
ਹਾਂ।
ਮਾੜੀ ਉਦੋਂ ਕਿਦਾ ਹੀ ਆ।
ਅੱਛਾ, ਮਾੜੀ ਉਦੋਂ ਕੀ ਆ, ਮਾੜੀ ਉਦੋਂ ਕੀ ਆ।
ਦੱਸ ਤੂੰ ਸਾਰਾ, ਕੋਈ ਗੱਲ ਨਹੀਂ, ਤੇਰੇ ਨਾਲ ਆ ਖੜੇ।
ਇਹਦੇ ਜੇ ਮੈਂ ਹੁਣ ਵੀਡੀਓ ਪਾ ਦਿੱਤੀ ਤੇ ਫਿਰ ਇਹਦਾ ਸਵੇਰ ਨੂੰ ਪਰਿਵਾਰ ਲੱਭ ਜੂ ਜੇ ਆਪਣੇ ਲਾਗੇ ਹੋਇਆ ਤਾਂ। ਅੱਛਾ।
ਮਾੜਾ ਜਿਹਾ ਮੂੰਹ ਵਿਖਾ।
ਨੰਬਰ ਹੈਗਾ ਕੋਈ ਕਿਤੇ ਬਾਂਹ ਤੇ ਲਿਖਿਆ ਲੁਖਿਆ?
ਨਹੀਂ, ਨੰਬਰ ਨਹੀਂ ਆ।
ਅੱਛਾ, ਇਹ ਸਾਲ ਇੱਕ ਤੋਂ ਇੱਥੇ ਫਿਰਦਾ ਵਾ ਤੇ ਉਦੋਂ ਕੀ ਮਾੜੀ ਤੇ ਤੁਹਾਡੇ ਲਾਗੇ ਹੀ ਆ ਫਿਰ?
ਇਹ ਨਹੀਂ, ਸਾਲ ਨਹੀਂ ਹੋਇਆ ਇਹਨੂੰ ਮੰਨ ਲਓ 2-2.5 ਮਹੀਨੇ ਹੋਏ ਆ।
ਥੋੜਾ ਟਾਈਮ ਹੋ ਗਿਆ।
ਇੱਥੇ ਕੀ ਜ਼ਿਆਦਾ, ਇੱਥੇ ਕਾ ਹੁਣ ਜ਼ਿਆਦਾ।
ਇਹ ਨਾ ਉਹ ਜਿਹੜੀ ਹੈਗਾ ਨਾ ਨੁੱਕਰ, ਉੱਥੇ ਇੱਕ ਹੋਰ ਵੀ ਬੈਠਾ ਏ।
ਅੱਛਾ।
ਉਹਦੇ ਲਾਗੇ ਮੰਜਾ ਡਾਇਆ, ਉੱਥੇ ਮੰਨ ਲਓ ਲੰਮੇ ਪੈਂਦਾ ਏ। ਉਹ ਬਾਹਰ ਵਾ ਜਿੱਥੇ ਅੰਬ ਜੇ ਨਹੀਂ ਆ।
ਇੱਕ ਤੁਹਾਡੇ ਇੱਥੋਂ ਲੈ ਕੇ ਜਾਣਾ, ਉਹਦੇ ਕੀੜੇ ਪਏ ਆ, ਹੁਣੇ ਹੀ ਲੈ ਕੇ ਜਾਣਾ ਵਾ ਉਹ ਵੀ।
ਲਾਗੇ। ਉਹੋ ਹੀ ਆ ਸ਼ਾਇਦ।
ਹਾਂ, ਉਹਦੇ ਪੈਰ 'ਚ ਕੀੜੇ ਆ।
ਉਹੋ ਹੀ ਆ ਸ਼ਾਇਦ, ਉਹ ਵੀ ਉੱਥੇ ਹੀ ਆ ਬੈਠਾ।
ਅੱਛਾ, ਉਹ ਹੈਗਾ, ਵੀਰ ਨੇ ਦੱਸਿਆ ਇੱਧਰ ਕੋਈ ਰੋਡ। ਹਾਂਜੀ ਹਾਂਜੀ ਵੀਰੇ, ਧੰਨਵਾਦ ਤੁਹਾਡਾ। ਉਦੋਂ ਕੀ ਮਾੜੀ ਆ?
ਉਹ ਕਿਹੜਾ?
ਕਿੰਨਾ ਦੇ ਘਰਾਂ ਚੋਂ ਘਰ ਆ ਤੇ ਪੱਤੀ ਕਿਹੜੀ ਆ? ਹੈਂ?
ਆਹੋ।
ਜੇ ਤੇ ਉਦੋਂ ਕੀ ਮਾੜੀ ਆ ਫੇਰ ਤੇ ਵੀਰੇ ਦਾ ਪਰਿਵਾਰ ਲੱਭ ਜੂਗਾ। ਫੇਰ ਤੇ ਹੁਣੇ ਲੈ ਜਾ ਉਦੋਂ ਕੀ ਮਾੜੀ ਭਾਵੇਂ ਫੇਰ ਹੁਣੇ ਲੈ ਜਾਂਗੇ।
ਆ ਨਾਲ ਹੀ ਆ, ਮੰਨ ਲਓ 15 ਕਿਲੋਮੀਟਰ 16।
ਫੇਰ ਤਾਂ ਹੁਣੇ ਲੈ ਜਾਂਗੇ ਇੱਥੋਂ। ਉਦੋਂ ਕੀ ਮਾੜੀ ਭਿੱਖੀਵਿੰਡ ਦੇ ਨਾਲ ਹੀ ਆ।
ਹਾਂਜੀ।
ਚਲੋ ਕੋਈ ਗੱਲ ਨਹੀਂ, ਆ ਜਾ। ਉਦੋਂ ਕੀ ਮਾੜੀ ਦੇ ਮੇਰੇ ਤੋਂ ਨੰਬਰ ਹੈਗੇ ਯਾਰ।
ਨੰਬਰ ਦੇ ਜੋ ਤੁਸੀਂ ਆਪ।
ਉਦੋਂ ਕੀ ਮਾੜੀ ਦੇ ਮੇਰੇ ਤੋਂ ਨੰਬਰ, ਇਹਨੂੰ ਫੜ ਕੇ ਰੱਖੀ ਵੀਰ।
ਦੱਸਿਓ ਨੰਬਰ।
ਆ ਲਿਖ ਲਓ, 94783।
947 ਹਾਂਜੀ।
83।
ਕੋਈ ਨਹੀਂ ਕਹਿੰਦੇ ਤੈਨੂੰ, ਕੋਈ ਨਹੀਂ ਕਹਿੰਦੇ।
41463।
44 ਠੀਕ।
63।
ਕੀ ਨਾਂ ਹੈ ਵੀਰ ਜੀ ਆਪਣਾ?
ਉੱਥੇ ਜਾਂਦੇ ਤੈਨੂੰ ਫੜਦੇ।
ਆ Baba ratan dev society ਲੈ ਲਓ।
ਕੀ ਸ਼ਰਾਬ ਪੀਣੀ? ਨਹੀਂ ਨਹੀਂ, ਹੁਣ ਘਰੇ ਜਾਣਾ, ਘਰੇ।
ਕੋਈ ਨਹੀਂ, ਕੋਈ
ਭਰਾ ਹੈਗਾ ਏ।
ਆ ਫੜ ਕੇ ਰੱਖਿਓ, ਮੈਂ ਉਦੋਂ ਕੀ ਫੋਨ ਲਾਇਆ ਵਾ। ਹੈਲੋ। ਹੈਲੋ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਉਦੋਂ ਕੀ ਮਾੜੀ ਤੋਂ ਬੋਲਦੇ ਜੀ? ਹਾਂਜੀ ਹਾਂਜੀ। ਵੀਰੇ, ਅਸੀਂ ਨਾ Baba ratan dev society ਤੋਂ ਬੋਲਦੇ ਆ, ਇੱਥੋਂ ਹਰਿਆ ਮਰਾਣਿਓ ਹਰੀਕੇ। ਹਾਂਜੀ। ਇਹ ਦਲਵੀਰ ਵੀਰ ਨਾਲ ਮੇਰਾ ਵਾਹਵਾ ਪਿਆਰ ਸੀਗਾ, ਚਲੋ ਵਾਹਿਗੁਰੂ ਭਲਾ ਕਰੇ। ਤੇ ਵੀਰ ਜੀ, ਇੱਕ ਨਾ ਅਸੀਂ ਵਲਟੋਹੇ ਤੋਂ ਇੱਕ ਭਗਤ ਲਿਆ ਵਾ, ਮੈਂਟਲੀ ਡਿਸਟਰਬ ਵਾ, ਤੇ ਮੈਂ ਤੁਹਾਨੂੰ ਉਹਦੀ ਫੋਟੋ ਭੇਜਾਂ, ਕੀ ਤੁਸੀਂ ਪਛਾਣ ਸਕਦੇ ਜੇ? ਉਹ ਆਪਣਾ ਪਿੰਡ ਉਦੋਂ ਕੀ ਦੱਸਦਾ ਵਾ।
ਹਾਂਜੀ, ਤੇ ਮੈਂ ਭੇਜਾਂ ਤੁਹਾਨੂੰ ਫੋਟੋ ਦੀ?
ਕੋਈ ਗੱਲ ਨਹੀਂ, ਪਾ
ਹਾਂ, ਮੈਨੂੰ ਹੁਣੇ ਫੋਨ ਲਾ ਕੇ ਦੱਸਿਓ ਵੀ ਤੁਹਾਡੇ ਪਿੰਡ ਦਾ ਵਾ ਕਿ ਜਾਂ ਨਹੀਂ।
ਹਾਂਜੀ, ਠੀਕ ਹੈ।
ਬਾਥਰੂਮ ਕਰੋ।
ਇੱਕ ਮਿੰਟ, ਇੱਕ ਮਿੰਟ ਭਗਤਾ, ਆਪਾਂ ਇਕੱਠੇ ਹੀ ਕਰਦੇ, ਮੈਨੂੰ ਵੀ ਆਇਆ ਵਾ। ਇੱਕ ਮਿੰਟ, ਇਹਨੂੰ ਕਰੀ, ਇਹਨੂੰ ਕਰੀ।
ਉਹਨੂੰ ਪਹਿਲਾਂ ਫੋਟੋ ਖਿਚਾ ਲਾ। ਆਹ ਜਾਂਦੇ ਉਹਨੂੰ ਬਾਥਰੂਮ ਕਰਾਉਣਾ।
ਇੱਧਰ ਨੂੰ, ਇੱਧਰ ਨੂੰ ਕਰੀ।
ਫੋਟੋ ਖਿਚਾ ਲਾ ਫੋਟੋ।
ਆਕਾਸ਼, ਮਾਰੀ ਲਾਈਟ, ਮਾਰੀ ਇਧਰ ਆਣ ਕੇ। ਇੱਧਰ ਵੀਰ, ਇੱਧਰ ਨੂੰ ਕਰ। ਇੱਥੇ ਲਾਈਟ ਮਾਰ ਇੱਥੇ। ਹਾਂ ਹਾਂ।
ਨਹੀਂ, ਸਹੀ ਨਹੀਂ।
ਸਾਫ਼ ਨਹੀਂ ਹੈਗੀ। ਇੱਧਰ ਨੂੰ ਕਰੀ।
ਹੂੰ, ਚੱਲ। ਹੋਰ ਆਹੇ ਇੱਕ ਉਹਦੇ ਇਹਦੇ ਨਾਲ ਹੀ ਹੁੰਦਾ ਹੋਰ।
ਕਰਮਾ, ਕਰਮਾ ਨਾਂ ਤੇਰਾ? ਕਰਮਾ ਕਿ ਧਰਮਾ? ਕੀ ਪਿਓ ਦਾ ਨਾਂ ਕੀ ਦੱਸਿਆ ਜੀ?
ਨਾਂ ਕੀ ਹੋ?
ਕਰਮਾ।
ਕਰਮਾ।
ਆ ਵੀਰ ਜੀ, ਇਹ ਆਪਣੇ ਫਾਦਰ ਸਾਹਿਬ ਦਾ ਨਾਮ ਕਰਮਾ ਦੱਸਦਾ ਵਾ।
ਭਰਾ ਹੈਗਾ ਕੋਈ ਭਰਾ?
ਭਰਾ ਪਿੰਡ।
ਹਾਂ।
ਹੈ?
ਪਿੰਡ ਭਰਾ।
ਕੀ ਨਾਂ ਕੀ ਭਰਾ ਦਾ?
ਭਰਾ ਦਾ ਪਤਾ ਨਹੀਂ।
ਕੀ ਨਾਂ ਕੀ ਆ?
ਪਤਾ ਨੀ ਕੀ ਨਾਂ।
ਨਹੀਂ, ਭਰਾ ਦਾ ਨਾਂ ਨਹੀਂ ਪਤਾ। ਤੇ ਤੇਰਾ ਕੀ ਨਾਮ ਆ? ਤੇਰਾ ਕੀ ਨਾਮ ਆ? ਅਵੇ ਹੁਣੇ ਵੀਰ ਨੂੰ ਪੁੱਛਦਾ। ਕੀ ਗੇਜਾ? ਗੇਜਾ ਤੇਰਾ ਨਾਮ? ਅੱਛਾ। ਅਵੇ ਕਰ ਮੈਂ। ਵੀਰ, ਫੜ ਕੇ ਰੱਖੀ ਜਾਵੇ ਨਾ। ਨਾ ਆਪਣੇ ਪਿੰਡ ਦਾ, ਪਿੰਡ ਨਹੀਂ ਲੱਗਦਾ ਮੈਨੂੰ।
ਹੈਲੋ, ਕਰਤਾ ਮੈਂ, ਰੁਕ ਜਾ 2 ਮਿੰਟ ਦਾ ਟਾਈਮ ਕਰਦਾ।
ਉਹ ਕਹਿੰਦਾ ਇੱਥੋਂ ਦਾ ਨਹੀਂ ਲੱਗ ਰਿਹਾ।
ਉਹ ਲਾਗੋ ਦੇ ਪਿੰਡ ਦਾ ਕਹਿੰਦੇ। ਹੈਂ? ਚਲੋ ਉੱਥੇ ਜਾਇਆ ਪਤਾ ਲੱਗ ਜਾਊਗਾ।
ਮੈਂ ਕਿਹਾ ਇੱਥੇ ਜੇ ਪਤਾ ਲੱਗ ਜੇ ਤੇ। ਹਾਂ, ਉਹਦਾ ਤੇ ਵੀਰ ਪਤਾ ਲੱਗ ਜਾਊਗਾ। ਫੜ ਕੇ ਰੱਖ ਮੇਰਾ ਵੀਰ ਇਹਨੂੰ ਬਸ ਥੋੜਾ ਜਿਹਾ, ਮੈਂ ਉਹ ਤੋਂ ਕਨਫਰਮ ਕਰ ਲਾਂ।
ਬਾਥਰੂਮ ਕਰਨਾ ਹੈ?
ਇੱਕ ਕਾਲ ਜਾਂਦੀ ਵਿੱਚ, ਇੱਕ ਆ ਤੁਹਾਡੇ ਇੱਥੋਂ ਲੈ ਕੇ ਆਉਣਾ।
ਇਹ ਆ ਫੋਟੋ।
ਯਾਰ।
ਹੈਲੋ, ਹੈਲੋ, ਹੈਲੋ।
ਜਾਂਦਾ। ਹਾਂਜੀ।
ਲੱਭਦਾ ਜਾਣਾ ਯਾਰ।
ਲੱਭ ਜੂਗਾ ਪਰਿਵਾਰ। ਮੈਨੂੰ ਇਹ ਵੀ ਜੇ ਤੇ ਇੱਥੋਂ ਪਿੰਡੋਂ ਪਹਿਲਾਂ ਜੇ ਫਿਰ ਸਾਨੂੰ ਨਾਲ ਖੜਨ ਦੀ ਲੋੜ ਨਹੀਂ, ਉੱਥੇ ਹੀ ਛੱਡ ਜੀ। ਹੈਲੋ, ਹੈਲੋ, ਸਿੱਧਾ ਲਾਉਣਾ ਯਾਰ ਫੋਨ ਇਹਨੂੰ।
ਇੱਕ ਜਿਹੜਾ ਤੇਰੇ ਲਾਗੇ ਉੱਥੇ ਆ, ਉਹ ਹੈਗਾ ਕਿ ਚੱਲ ਗਿਆ ਏ?
ਤੇਰਾ।
ਜਿਹੜਾ ਇੱਕ ਤੇਰੇ ਲਾਗੇ ਸੌਂਦਾ ਹੁੰਦਾ।
ਉਹ ਚੱਲ ਗਿਆ ਪਿਆ ਤਾਂ।
ਇੱਕ ਕੋਟਲੀ ਆ ਮਤਲਬ।
ਉੱਥੇ ਕੋਟਲੀ ਜਾਣਾ ਹੁਣ ਮੈਂ, ਉਹਦੇ ਕੀੜੇ ਮੈਂ ਹੁਣ ਉੱਥੇ ਹੀ ਜਾਣਾ ਵਾ, ਕੋਟਲੀ ਜਾਣਾ ਵਾ। ਆਹੋ।
ਉਹੋ ਹੀ ਪੈਂਦਾ ਤਾਂ
ਉਹ ਜਿਹੜਾ ਪੈਂਦਾ ਹੁੰਦਾ ਸੀ।
ਹਾਂ, ਉੱਥੇ ਹੀ ਜਾਣਾ ਵੀਰੇ ਮੈਂ।
ਇੱਕ ਸ਼ੈੱਡ ਥੱਲੇ ਪੈਂਦਾ, ਇਹ ਬੁੱਢਾ ਹੋ ਰਿਹਾ, ਉਹ ਕੋਟਲੀ ਚੱਲ ਗਿਆ ਜਿਹੜਾ।
ਨਹੀਂ, ਉਹ ਕੋਟਲੀ ਤੋਂ ਫੋਨ ਆ ਰਿਹਾ ਮੈਨੂੰ ਹੁਣ। ਮੈਂ ਕਿਹਾ ਵੀਰੇ ਲੱਗਾ ਪਤਾ ਇਹਦਾ ਕੁਝ? ਪਤਾ ਲੱਗਾ ਵੀਰ?
ਹੈਲੋ।
ਮੈਂ ਕਿਹਾ ਵੀਰ ਜੀ ਲੱਗਾ ਇਹਦਾ ਪਤਾ ਕੁਝ?
ਨਹੀਂ ਵੀਰ ਜੀ, ਆਪਣੇ ਪਿੰਡ ਦਾ ਨਹੀਂ ਹੈਗਾ ਇਹ।
ਇਹ ਵੀਰ ਆਪਣਾ ਨਾਂ ਕਰਮਾ ਦਾ, ਆਪਣਾ ਨਾਂ ਗੇਜਾ ਤੇ ਪਿਓ ਦਾ ਨਾਂ ਕਰਮਾ ਦੱਸਦਾ ਵਾ।
ਕਰਮਾ, ਕਰਮੇ ਨਾਮ ਦਾ ਤੇ ਆਪਣੇ ਭਾਈ ਪਿੰਡ 'ਚ ਹੈ ਨਹੀਂ ਕੋਈ ਬੰਦਾ, ਤੇ ਬਾਕੀ ਉਹ ਚੰਗੀ ਤਰ੍ਹਾਂ ਪੁੱਛੋ ਪਿੰਡ, ਇੱਕ ਆਪਣੇ ਪਿੰਡ ਮਾੜੀਆਂ ਵੀ ਬੜੀਆਂ ਮਿਲਦੀਆਂ ਨਾ।
ਇਹ ਉਦੋਂ ਕੀ ਬੋਲਿਆ ਇਹਨੇ ਵੀਰ ਜੀ। ਚਲੋ ਤੁਸੀਂ ਇਦਾਂ ਕਰਿਓ, ਆਪਣੇ ਪਿੰਡ ਦੇ ਗਰੁੱਪ 'ਚ ਵੀਡੀਓ ਪਾ ਕੇ ਇਹਦੀ ਫੋਟੋ ਪਾ ਕੇ ਵੇਖਿਓ, ਜੇ ਪਤਾ ਲੱਗਿਆ ਤਾਂ ਮੈਨੂੰ ਦੱਸਿਓ, ਠੀਕ ਹੈ ਜੀ?
ਹਾਂਜੀ, ਠੀਕ ਹੈ।
ਓਕੇ ਜੀ। ਪਤਾ ਉਦੋਂ ਕੀ ਮਾੜੀ ਤੇ ਮੈਂ ਪਤਾ ਕੀਤਾ, ਉਹ ਕਹਿੰਦੇ ਸਾਡੇ ਪਿੰਡ ਦਾ ਨਹੀਂ ਲੱਗਦਾ। ਚਲੋ।
ਪਿੰਡ ਤੇਰਾ ਉਦੋਂ ਗਈ ਆ?
ਲਾਗੇ ਕਿਹੜਾ ਪਿੰਡ ਤੇਰੇ ਪਿੰਡ ਦੇ ਕੋਲ ਹੋਰ ਕਿਹੜਾ ਪਿੰਡ ਵਾ? ਹੈਂ, ਤੇਰੇ ਲਾਗੇ ਕਿਹੜਾ ਪਿੰਡ ਵਾ?
ਪਿੰਡ ਹੋਰ ਵੀ ਆ।
ਹੈਲੋ।
ਕਿਹੜਾ ਵਾ?
ਹਾਂਜੀ।
ਤੇਰੇ ਪਿੰਡ ਦੇ ਕੋਲ ਕਿਹੜਾ ਪਿੰਡ ਮੇਰਾ ਭਰਾ ਦੱਸ ਦੇ।
ਹਾਂ, ਪੁੱਛਦਾ ਕੀਤਾ ਨਹੀਂ ਫੋਨ ਤੇ।
ਕਿਹੜਾ ਪਿੰਡ ਕੋਲ?
ਹੂੰ।
ਤੇਰੇ ਪਿੰਡ ਦੇ ਲਾਗੇ ਕਿਹੜਾ ਪਿੰਡ ਵਾ?
ਪਿੰਡ ਲੱਗੇ ਹੋਏ।
ਹੈਂ, ਤੇਰੇ ਪਿੰਡ ਦੇ ਕੋਲ ਹੋਰ ਕਿਹੜਾ ਪਿੰਡ ਵਾ ਦੱਸ ਮੇਰਾ ਭਰਾ। ਕੁਝ ਨਹੀਂ ਆਂਦਾ ਮੈਂ ਤੈਨੂੰ, ਡਰਨਾ ਮੇਰੇ ਤੋਂ, ਠੀਕ ਆ? ਹਾਂ, ਘਰੇ ਜਾਣਾ ਨਾ?
ਹਾਂ।
ਘਰੇ ਜਾਣਾ ਵਾ ਨਾ? ਵਿਆਹ ਕਿੱਥੇ ਆ ਤੂੰ?
ਵਿਆਹ ਕਰਾਉਣੀ ਹੁਣ ਮੈਂ।
ਵਿਆਹ ਨਹੀਂ ਕਿਤੇ ਵੀ? ਬਸ ਠੀਕ ਆ।
ਸਹੀ ਦੱਸ ਦੇ ਪਿੰਡ, ਸਹੀ ਕਿਹੜਾ ਪਿੰਡ ਤੇ?
ਆ ਮੈਂ ਇੱਥੇ ਹੀ ਆ ਗੁੱਡੋ ਕੀ।
ਉਦੋਂ ਕੀ, ਉਦੋਂ ਕੀ ਤੇ ਕੋਲ ਕਿਹੜਾ ਪਿੰਡ ਵਾ?
ਹਾਂ, ਉਹ ਵੀ ਹੋਣਾ ਦੂਜਾ ਵੀ।
ਕਿਹੜਾ?
ਦੂਜਾ ਵੀ ਹੋਣਾ ਮੈਂ।
ਦੂਜਾ ਕਿਹੜਾ?
ਪਿੰਡ ਲਾਗੇ ਕਿਹੜਾ ਹੋਰ?
ਹਾਂ, ਕੋਈ ਹੋਣਾ।
ਹੈਂ?
ਪੁਰੀ ਬੰਨੀ।
ਬੰਨੀ ਤੇ ਪੁਰੀ। ਅੱਛਾ, ਇਹ ਵੀ ਪਿੰਡ ਲਾਗੇ ਆ। ਬੱਲੀ ਕੇ
ਛੰਨੀ, ਛੰਨੀ, ਛੰਨੀ।
ਬੰਨੀ।
ਨਹੀਂ, ਲਾਗੇ ਦਾ ਨਹੀਂ ਯਾਰ।
ਇਹ ਲੱਭ ਜਾਣਾ, ਵੀਡੀਓ ਤੋਂ ਪਤਾ ਲੱਗ ਜਾਣਾ।
ਸੰਗਤ ਜੀ, ਆਹ ਪਿੰਡ ਇਹਨੇ ਵੀਡੀਓ ਦੇ ਵਿੱਚ ਬੋਲੇ ਆ, ਉਦੋਂ ਕੀ ਪਿੰਡ ਇਹਨੇ ਆਪਣਾ ਦੱਸਿਆ ਵਾ ਤੇ ਲਾਗੇ ਬੰਨੀ ਤੇ ਪੁਰੀ, ਇਹ ਇਹੋ ਜਿਹੇ ਪਿੰਡ ਲਾਗੇ ਦੱਸਿਆ। ਤੇ ਫਿਲਹਾਲ ਅਸੀਂ ਇਸ ਟਾਈਮ ਵਲਟੋਹੇ ਖੜੇ ਆ, ਰਾਤ ਦੇ ਲਗਭਗ 7, 7:30 ਵਜੇ ਦਾ ਟਾਈਮ ਵਾ, ਐਤਵਾਰ ਦਾ ਦਿਨ ਵਾ ਤੇ 19 ਤਰੀਕ ਅੱਜ। ਸੋ ਮੈਂ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਵੀਰਾਂ ਨੇ ਤਾਂ ਆਪਣਾ ਫਰਜ਼ ਨਿਭਾ ਲਿਆ ਵਾ, ਹੁਣ ਤੁਸੀਂ ਆਪਣਾ ਫਰਜ਼ ਨਿਭਾਇਓ। ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਇਹ ਵੀਰ ਆਪਣੀ ਜਿਹੜੀ ਦੀਵਾਲੀ ਆ ਆਪਣੇ ਪਰਿਵਾਰ ਦੇ ਵਿੱਚ ਵੇਖ ਸਕਦਾ ਵਾ। ਸੋ ਧੰਨਵਾਦ ਕਰਦਾ ਮੈਂ ਇਹਨਾਂ ਵੀਰਾਂ ਦਾ। ਤੇ ਅੱਜ ਜ਼ਮਾਨਾ ਵੀ ਨਹੀਂ ਸਹੀ ਹੈਗਾ, ਤੁਹਾਨੂੰ ਪਤਾ ਵਾ ਕਿ ਲੋਕ ਜਿਹੜੇ ਆ ਅੱਜ ਕੱਲ੍ਹ ਹਰ ਕਿਸੇ ਨੂੰ ਆਪੋ ਆਪਣੀ ਪਈ ਆ ਤੇ ਕੋਈ ਕਿਸੇ ਦਾ ਧਿਆਨ ਨਹੀਂ ਦਿੰਦਾ। ਚਲੋ ਧੰਨਵਾਦ ਕਰਦਾ ਵਾਂ ਇਹਨਾਂ ਵੀਰਾਂ ਦਾ, ਤੇ ਇਹਨਾਂ ਵੀਰਾਂ ਦੀ ਬਦੌਲਤ ਇਹ ਵੀਰ ਕਿਸੇ ਗਲਤ ਅਨਸਰ ਦੇ ਕੋਲ ਨਹੀਂ ਗਿਆ, ਨਹੀਂ ਤੇ ਵੀਰੇ ਬਹੁਤ ਜ਼ਿਆਦਾ ਚੱਲ ਜਾਂਦੇ ਆ ਇਹੋ ਜਿਹਿਆਂ ਨੂੰ ਤੇ ਉਹ ਗੁੱਜਰ ਦੇ ਭੱਜ ਕੇ ਫੜਦੇ ਆ।
ਲੈ ਜਾਂਦੇ, ਲੈ ਜਾਂਦੇ, ਸਹੀ ਗੱਲ ਆ।
ਹਾਂ ਚਲੋ ਧੰਨਵਾਦ। ਚਲਾ ਚੱਲੀਏ ਮੇਰਾ ਭਰਾ, ਠੀਕ ਹੈ ਜੀ, ਆਜੋ ਬਾਏ, ਆਜੋ ਚੱਲ। ਧੰਨਵਾਦ ਭਰਾ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਰਾ ਜੀ।
ਤੇ ਕੋਈ ਜਲ ਪਾਣੀ।
ਸਤਿ ਸ਼੍ਰੀ ਅਕਾਲ।
ਆ ਗਏ ਆ ਜੀ।
ਹੋਰ ਅੱਛਾ ਤੁਸੀਂ ਫੋਨ ਲਾ ਰਹੇ ਸੀ?
ਹਾਂਜੀ ਹਾਂਜੀ ਮਹਾਰਾਜ, ਚਲੋ ਆ ਜਾਓ।
ਚਲੋ ਓਏ ਹਾਂ ਹਾਂ
ਚਲੋ ਚੱਲਦੇ ਆ।
ਚੱਲ ਆ ਦੂਜੇ।
ਆਜਾ ਆਜਾ ਮੇਰਾ ਭਰਾ, ਬਾਥਰੂਮ ਕਰਨਾ ਉਹ ਗੱਲ ਨਹੀਂ ਕਰਦੇ ਆ, ਆਜਾ।
ਬਾਬਾ, ਮੈਂ ਤੁਹਾਡਾ ਬੜਾ ਤਗੜਾ ਫੈਨ ਆ।
ਹਾਂਜੀ ਹਾਂਜੀ ਵੀਰ ਜੀ। ਚਲੋ ਤਾਂ
ਮੈਂ ਤੁਹਾਡਾ ਸਕਰੀਨਸ਼ਾਟ ਵੀ ਲੈ ਕੇ ਰੱਖਿਆ ਤੁਹਾਡਾ ਨੰਬਰ ਦਾ, ਵੀ ਮੰਨ ਲਓ ਇਦਾਂ ਦੀ ਕਦੋਂ ਦਿੱਕਤ ਆਉਂਦੀ ਹੈ ਨਾ, ਤਾਂ ਉਦੋਂ ਮੰਨ ਲਓ ਯਾਦ ਕਰਾਂਗਾ ਤੁਹਾਨੂੰ।
ਅੱਛਾ ਅੱਛਾ, ਚਲੋ ਧੰਨਵਾਦ ਭਰਾ। ਹਾਂ ਹਾਂਜੀ, ਮੈਂ ਇੱਥੇ ਵਲਟੋਹੇ ਬੜੀ ਵਾਰ ਆਇਆ, ਬੜੇ ਬੜੇ ਬੰਦੇ ਖੜੇ ਇੱਥੋਂ ਵਲਟੋਹੇ ਤੋਂ ਮੈਂ।
ਬੜੇ ਚਿਰ ਟਾਈਮ ਦਾ ਤੁਹਾਨੂੰ ਮਿਲਣਾ ਚਾਹੁੰਦਾ ਹਾਂ, ਪਰ
ਇੱਕ
ਅੱਛਾ ਅੱਛਾ
ਅੱਜ ਦਰਸ਼ਨ ਹੋਏ।
ਆਪਣੇ ਪਿੰਡ ਆ ਪੰਮੇ,
ਹੈਂ?
ਅੱਛਾ,
ਇੱਕ ਆਪਣੇ ਪਿੰਡ ਆ, ਉਹਦੇ ਤੇ ਸੌਂਦਾ ਵੀਰ ਜੀ।
ਕਿੱਦਾਂ?
ਆਹੋ ਆਵੇ ਮੈਂ ਡਾਕਟਰ ਨਾਲ ਹੀ ਲੈ ਆਇਆ ਮੈਂ ਆਪਣਾ।
ਹਾਂਜੀ, ਮੈਂ ਨਾ ਬਹੁਤ ਰੱਬੀ ਰੂਹ ਤੁਹਾਡੇ ਦਰਸ਼ਨ ਹੋਏ ਮਹਾਰਾਜ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਲਾਈਕ ਪਿਆਰ ਕਰਦੇ ਤੁਹਾਨੂੰ ਵੀਰ ਜੀ।
ਹਾਂਜੀ ਚਲੋ ਧੰਨਵਾਦ ਭਰਾ, ਧੰਨਵਾਦ ਤੁਹਾਡਾ। ਹਾਂ ਚਲੋ ਵਾਹਿਗੁਰੂ ਭਲਾ ਕਰੇ। ਕੋਟਲੀ ਪਿੰਡ ਆਪਣਾ?
ਹਾਂਜੀ ਹਾਂਜੀ, ਕੋਟਲੀ ਵਸਾਵਾ ਸਿੰਘ ਜੀ, ਆਪਾਂ ਸਰਦਾਰ ਕਰਨੈਲ ਸਿੰਘ ਸਰਪੰਚ।
ਅੱਛਾ ਉਹ ਅੱਛਾ ਅੱਛਾ ਅੱਛਾ, ਚਲੋ ਧੰਨਵਾਦ ਭਰਾ ਤੁਹਾਡਾ।
ਹਾਂਜੀ ਹਾਂਜੀ।
ਨਹੀਂ ਬਸ ਉਹ ਮੈਂ ਉਹ ਦੂਜਾ ਭਗਤ ਲੈ ਲਈਏ। ਹਾਂ ਆ ਵੀ ਇੱਥੇ ਲੱਗਿਆ।
ਕਿੱਥੇ ਗੱਡੀ ਆਪਣੀ? ਉਹੋ ਹੀ ਮੁੰਡਾ ਕਹਿੰਦਾ ਮੈਂ ਵਰਨਾ ਗੱਡੀ ਆ, ਉਹ ਗਾਂਹ ਨਹੀਂ ਲੱਗੀ।
ਹਾਂਜੀ ਹਾਂਜੀ, ਅੱਗੇ ਇਹ ਭੱਜ ਗਿਆ ਉੱਥੋਂ ਸਾਨੂੰ ਵੇਖ ਕੇ, ਆਹੋ ਹੱਥਾਂ 'ਚ ਭੱਜ ਗਿਆ ਸੀ ਇਹ।
ਅੱਛਾ ਅੱਛਾ ਅੱਛਾ।
ਹਾਂ ਚਲੋ ਧੰਨਵਾਦ ਤੁਹਾਡਾ। ਪਹਿਲੇ ਬਾਥਰੂਮ ਤੈਨੂੰ ਕਰਾਉਂਦੇ ਆ, ਉੱਥੇ ਹੀ ਕਰਾਉਂਦੇ ਬਾਥਰੂਮ। ਇਹਨੂੰ ਫੜ ਕੇ ਰੱਖਣਾ ਹੀ ਉੱਥੇ ਗੱਡੀ 'ਚ ਰਹਿਣ ਦੀ ਇਹਨੂੰ। ਹੋਰ ਠੀਕ ਠਾਕ ਵੀਰ ਜੀ?
ਹਾਂ,
ਹੋਰ ਠੀਕ ਠਾਕ ਜੀ? ਵਾਹਿਗੁਰੂ ਧੰਨਵਾਦ,
ਉਹ ਛੋਟਿਆਂ ਨੂੰ ਹੋ ਜਾ ਮਾੜੇ ਵੀਡੀਓ ਬਣਦੀ
ਵਾਹਿਗੁਰੂ ਭਲਾ ਕਰੇ।
ਉਹਦੇ ਤੇ ਵੀਰ ਜੀ ਕੀੜੇ ਐਡੇ ਐਡੇ ਲੰਮੇ, ਐਡੇ ਐਡੇ ਮੋਟੇ। ਮੈਂ ਕੱਲ ਦਵਾ ਪਾਈ ਉਹਦੇ ਮੁੱਛ ਹੈਗਾ ਆਪਣੇ ਘਰੇ ਹੈ।
ਅੱਛਾ ਇੱਥੋਂ ਨਾ ਤਾਰਾਬੀਨ ਦਾ ਤੇਲ ਲੈ ਲਓ ਥੋੜਾ ਜਿਹਾ, ਹੈਗਾ ਵਾ? ਬਸ ਠੀਕ ਆ। ਤਾਰਾਬੀਨ ਦਾ ਜਿਹੜਾ ਦੇਸੀ ਹੁੰਦਾ ਜਿਹੜਾ।
ਹਾਂਜੀ ਹਾਂਜੀ, ਹੈਗਾ ਆਪਣੇ ਘਰੇ ਸਭ ਕੁਛ ਹੈਗਾ।
ਹਾਂ ਹਾਂ
ਤੇ ਕਿਤੇ ਉਹ ਸਮੈਲ ਇੰਨੀ ਗੰਦੀ, ਓਏ ਹੋਏ ਹੋਏ ਕੀ ਦੱਸਾਂ।
ਵਾਹਿਗੁਰੂ,
ਤੇ ਕਈ ਦੇ ਲਾਗੇ ਨਹੀਂ ਜਾਂਦੇ, ਇਨਸਾਨ ਇਨਸਾਨ ਦੀ ਸਹਾਇਤਾ ਕਰਦਾ ਜੀ।
ਸਹੀ ਗੱਲ ਆ।
ਜੇ ਆਪਾਂ ਅੱਜ ਕਿਸੇ ਦੀ ਸਹਾਇਤਾ ਕਰਾਂਗੇ, ਕੱਲ ਨੂੰ ਆਪਣੀ ਵੀ ਕੋਈ ਕਰੂਗਾ।
ਵਾਹਿਗੁਰੂ। ਮੈਂ ਨਾ ਅੱਜ ਸਵੇਰੇ ਰਾਤ ਦੀ ਕੋਈ ਡੈਥ ਹੋ ਗਈ। ਹੋਰ ਵੀਰੇ ਠੀਕ ਠਾਕ ਜੇ? ਠੀਕ ਠਾਕ ਸਿੱਧਾ ਆ ਜਾਓ। ਹਾਂ ਤੇ ਉਹ ਰਾਤ ਦੀ ਕੋਈ ਇਸ ਸਮੇਂ ਡੈਥ ਹੋ ਗਈ ਇਸ ਵੇਲੇ, ਫਿਰ ਤੁਹਾਨੂੰ ਪਤਾ ਸਵੇਰੇ ਉਹਦਾ ਸੰਸਕਾਰ ਕਰਨਾ ਸੀਗਾ। ਸੰਸਕਾਰ ਕਰ ਹਾਂ
ਮੈਂ ਇਹਨਾਂ ਆਪਣੇ ਪਿੰਡ ਵਾਲਿਆਂ ਬਹੁਤ ਜਾਣਿਆਂ ਫੋਨ ਲਾਇਆ, ਮੈਂ ਤੁਹਾਡਾ ਕਿਹੜਾ ਨਹੀਂ ਛੱਡਿਆ ਫੋਨ ਤੋਂ।
ਹਾਂ ਅੱਛਾ ਸਹੀ ਗੱਲ ਹੈ ਜੀ। ਆ ਬਹਿ ਮੇਰਾ ਭਰਾ, ਆ ਜਾ ਬਹਿ ਜਾ,
ਚੱਲ ਚੱਲ ਜਾ ਘਰੇ।
ਹਾਂ, ਬਹਿ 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 ਬਹਿ।
ਬਹਿ ਜਾ ਬਹਿ ਜਾ। ਹੈਂ ਤੂੰ ਪਰਲੇ ਬੰਨੇ ਚੱਲ, ਪਰਲੇ ਬੰਨੇ ਚੱਲ।
ਨਾਲ ਕੌਣ ਹੋਰ ਕੋਈ ਹੈਗਾ ਆਪਣੇ?
ਆਵੇ ਨਾਲ ਆਪਣੇ ਦੋ ਵੀਰ ਆ।
ਅੱਛਾ, ਮੈਂ ਸਕੂਟਰ ਹੀ ਆਪਣੇ ਕੋਲ ਆ।
ਤੁਸੀਂ ਕਾਹਤੇ ਆਏ ਜੇ? ਤੁਸੀਂ ਲਾਓ ਅੱਗੇ ਲਾਓ, ਚੱਲੀਏ।
ਮੈਂ ਬਹਿ ਜਾ ਨਾਲ ਨਹੀਂ ਤੇ ਹਾਂ ਭੇਜੇ।
ਤੁਸੀਂ ਬਹਿਣਾ, ਤੁਸੀਂ ਬਹਿ ਜਾਓ। ਹਾਂ।
ਚੱਲ ਜਾ ਅੱਗੇ ਅੱਗੇ ਲਾ ਸਕੂਟਰੀ।
ਇੱਧਰ ਬਹਿ ਜਾਓ।
ਮੈਂ ਇੰਡੀਅਨ ਟੈਨਸ਼ਨ ਲਓ। ਚੱਲ ਜਾ ਬੈ।
ਬਿਆ ਬਿਆ, ਅੱਗੇ ਚੱਲ, ਘਰੇ ਪਹੁੰਚ ਆਪਦੇ।
ਆ ਜਾ ਪੁੱਤ, ਤੂੰ ਅੱਗੇ ਆ ਜਾ ਮੇਰੇ ਨਾਲ। ਹੋਰ ਠੀਕ ਆ ਵੀਰ ਜੀ? ਚਲੋ ਧੰਨਵਾਦ ਭਰਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਆਓ ਚੱਲੀਏ, ਆਓ ਚੱਲੀਏ, ਕੋਟਲੀ ਚੱਲੇ ਆ। ਹਾਂ, ਮੈਂ ਚਲਾਵਾਂ।
ਉਹ ਮੈਂ ਵੀ
ਚਲੋ ਓਕੇ, ਆਓ ਚੱਲੀਏ ਕੋਟਲੀ।
ਨਹੀਂ ਬਸ।
ਹਾਂ।